CTU ਦੀਆਂ ਬੱਸਾਂ ਲਗਾਤਾਰ ਹਰ ਰੋਜ਼ ਪੰਜਾਬ, ਹਰਿਆਣਾ, ਹਿਮਾਚਲ ਦੇ ਲਗਭਗ 1.25 ਲੱਖ ਤੱਕ ਮੁਸਾਫਰਾਂ ਨੂੰ ਇੱਕ ਥਾਂ ਤੋਂ ਦੂਜੀ ਥਾਂ ਤੱਕ ਲੈ ਕੇ ਜਾਂਦੀਆਂ ਨੇ ਤੇ ਉਸ ਦੇ ਵਿੱਚ 1500 ਪੱਕੇ ਤੇ 1500 ਕੱਚੇ ਮੁਲਾਜ਼ਮ ਜੋ ਉਹਦੇ ਵਿੱਚ ਲਗਾਤਾਰ ਨੌਕਰੀ ਕਰ ਰਹੇ ਨੇ। ਲੇਕਿਨ ਇਸ ਵੇਲੇ ਅਸੀਂ ਸੈਕਟਰ 17 ਬੱਸ ਸਟੈਂਡ ਵਿੱਚ ਮੌਜੂਦ ਹਾਂ। ਸਾਡੇ ਨਾਲ ਧਰਮਿੰਦਰ ਸਿੰਘ ਰਾਹੀ ਮੌਜੂਦ ਨੇ, ਜੋ ਚੰਡੀਗੜ੍ਹ ਟਰਾਂਸਪੋਰਟ ਯੂਨੀਅਨ ਦੇ ਇੱਕ ਵਰਕਰ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਸ ਤਰੀਕੇ ਰਾਹੀਂ ਜੋ ਅੱਜ ਧਰਨਾ ਪ੍ਰਦਰਸ਼ਨ ਹੈ, ਜੋ ਇਹਨਾਂ ਨੂੰ ਤੰਗ ਕੀਤਾ ਜਾ ਰਿਹਾ ਹੈ, ਜੋ ਚੰਡੀਗੜ੍ਹ ਟਰਾਂਸਪੋਰਟ ਯੂਨੀਅਨ ਦੇ ਵਰਕਰ ਨੇ, ਕੰਮ ਕਰ ਰਹੇ ਨੇ ਲਗਾਤਾਰ, ਉਹਨਾਂ ਨੂੰ ਕਿਵੇਂ ਤੰਗ ਕੀਤਾ ਜਾ ਰਿਹਾ, ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਤੁਹਾਨੂੰ?
ਸਭ ਤੋਂ ਪਹਿਲਾਂ Dainik Savera ਦੀ ਟੀਮ ਦਾ ਸਾਡੇ ਪ੍ਰਦਰਸ਼ਨ ਦੇ ਵਿੱਚ ਆਉਣ ਤੇ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਸਮੂਹ ਸਿਟੀ ਦੇ ਕਾਮਿਆਂ ਵੱਲੋਂ ਧੰਨਵਾਦ ਕਰਦਾ। ਮੈਂ ਕਹਿਣਾ ਚਾਹੁੰਦਾ ਕਿ ਗੁਰਬਾਣੀ ਦਾ ਫਰਮਾਨ ਹੈ, ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਸਾਡੀ ਲੜਾਈ ਪਹਿਲਾਂ ਵਰਕਰਾਂ ਦੇ ਮੁੱਦਿਆਂ ਤੇ ਸੀ, CTU ਨੂੰ ਅੱਗੇ ਵਧਾਉਣ ਦੇ ਸੀ, ਜਿਹੜੀ ਅੱਜ ਵੀ ਜਾਰੀ ਹੈ। ਪਰ ਸਭ ਤੋਂ ਪਹਿਲਾਂ ਗੇਵ ਰਿਸਪੈਕਟ ਤੇ ਟੇਕ ਰਿਸਪੈਕਟ, ਇਹ ਜਿਹੜੀ ਗੱਲ ਹੈ, ਕਿਉਂਕਿ ਜੇ ਆਪਾਂ ਅੱਜ ਵੀ ਰੌਲਾ ਪਾਵਾਂਗੇ, ਕੱਲ ਨੂੰ ਵੀ ਰੌਲਾ ਪਾਵਾਂਗੇ, ਸੰਘਰਸ਼ ਤੋਂ ਬਾਅਦ ਅਸੀਂ ਨੇ ਟੇਬਲ ਦੇ ਉੱਤੇ ਬੈਠਣਾ ਹੈ। ਜੇ ਟੇਬਲ ਦੇ ਉੱਤੇ ਬੈਠੇ ਦੇ ਨਾਲ ਕੋਈ ਅਫਸਰ ਐਦਾਂ ਦੀ ਮਾੜੀ ਭਾਸ਼ਾ ਵਰਤੂਗਾ ਜਿਹੜੀ ਪ੍ਰੈਸ ਦੇ ਸਾਹਮਣੇ ਅਸੀਂ ਕਹਿ ਨਹੀਂ ਸਕਦੇ, ਤਾਂ ਤੁਸੀਂ ਦੱਸੋ ਵੀ ਗੱਲਬਾਤ ਅੱਗੇ ਕਿਵੇਂ ਚੱਲੂਗੀ? ਨਿਹਾਇਤੀ ਬਦਤਮੀਜ਼, ਨਲਾਇਕ ਔਰ ਬਿਲਕੁਲ ਥਰਡ ਕਿਸਮ ਦਾ ਆਦਮੀ ਹੈ। ਉਹਨੂੰ ਇਹ ਨਹੀਂ ਪਤਾ ਹੈ ਵੀ ਯੂਨੀਅਨ ਦੇ ਨਾਲ ਗੱਲ ਕਿਵੇਂ ਕਰਨੀ ਹੈ, ਲੇਡੀਜ਼ ਨਾਲ ਗੱਲ ਕਿਵੇਂ ਕਰਨੀ ਹੈ, ਵਰਕਰ ਦੇ ਨਾਲ ਗੱਲਬਾਤ ਕਿਵੇਂ ਕਰਨੀ ਹੈ। ਕੁਝ ਗੱਲਾਂ ਨੇ ਜਿਹੜੀਆਂ ਅਸੀਂ ਪ੍ਰੈਸ ਨੋਟ ਦੇ ਵਿੱਚ ਲਿਖੀਆਂ ਹੋਈਆਂ ਨੇ, ਮੈਂ ਤੁਹਾਨੂੰ ਇੱਥੇ ਕਹਿ ਨਹੀਂ ਸਕਦਾ। ਜਿਹੜੀਆਂ ਪ੍ਰੋਬਲਮਾਂ ਸਾਨੂੰ ਆ ਰਹੀਆਂ ਨੇ, ਪ੍ਰੋਬਲਮਾਂ ਇਹ ਨੇ, ਪਹਿਲਾਂ ਤਾਂ ਇਹ ਇਲੀਗਲੀ ਤੌਰ ਤੇ CTU ਦੇ ਵਿੱਚ ਬੈਠਾ ਹੈ। 2022 ਮਈ ਦੇ ਵਿੱਚ ਆਇਆ ਸੀ, 10 ਮਈ 2025 ਨੂੰ ਇਹਦਾ ਐਕਸਟੈਂਸ਼ਨ ਪੀਰੀਅਡ ਪੂਰਾ ਹੋ ਚੁੱਕਿਆ ਹੈ। ਇਹ ਬੰਦਾ ਕਿਹੜੀ ਹੈਸੀਅਤ ਦੇ ਨਾਲ ਅੱਜ ਇੱਥੇ ਬੈਠਾ ਹੈ? 11 ਮਈ ਨੂੰ ਇਹ ਵਾਪਸ ਜਾਣਾ ਚਾਹੀਦਾ ਸੀ, ਇਸ ਨੂੰ ਕਿਸੇ ਨੇ ਰੱਖਿਆ ਹੋਇਆ? ਪਹਿਲਾ ਸਵਾਲ ਇਹ ਹੈ। ਦੂਸਰਾ ਸਵਾਲ ਇਹ ਹੈ, ਇਹ ਇੱਥੇ ਐਜ਼ ਏ TM ਆਇਆ ਸੀ 2022 ਦੇ ਵਿੱਚ, ਹੁਣ ਇਹ GM ਬਣਿਆ ਤੇ ਜਿਹੜੇ ਨੇ ਵੀ ਯੂਟੀ ਦੇ ਵਿੱਚ GM ਬਣਨਾ, ਰੂਲ ਯੂਟੀ ਦੇ ਇਹ ਕਹਿੰਦੇ ਨੇ ਕਿ ਉਹਦਾ ਪੰਜਾਬ ਜਾਂ ਹਰਿਆਣੇ ਦੇ ਵਿੱਚ ਐਜ ਏ GM, ਚਾਹੇ ਪੰਜਾਬ ਰੋਡਵੇਜ਼ ਦੇ ਵਿੱਚ ਚਾਹੇ ਹਰਿਆਣਾ ਰੋਡਵੇਜ਼ ਦੇ ਵਿੱਚ 5 ਸਾਲ ਦਾ ਤਜਰਬਾ ਹੋਣਾ ਚਾਹੀਦਾ। ਇਸ ਬੰਦੇ ਦਾ ਇੱਕ ਦਿਨ ਦਾ ਵੀ ਤਜਰਬਾ ਨਹੀਂ, TM ਤੋਂ ਸਿੱਧਾ ਬਣ ਕੇ GM ਇੱਥੇ ਬੈਠਿਆ। ਔਰ ਉਸ ਤੋਂ ਬਾਅਦ ਸਾਡੇ ਮੈਡਮ ਹਰਗੁਣਜੀਤ ਕੌਰ, ਸੀਨੀਅਰ IAS madam, ਜਦ ਉਹਨਾਂ ਦਾ ਐਕਸਟੈਂਸ਼ਨ ਪੀਰੀਅਡ ਖਤਮ ਹੋ ਗਿਆ, ਜਦ ਕਿ ਉਹਨਾਂ ਦੀ ਐਕਸਟੈਂਸ਼ਨ ਦੀ ਫਾਈਲ ਚੱਲ ਰਹੀ ਸੀ ਅਪਰੂਵਲ ਵਾਸਤੇ, ਜਦੋਂ ਨਹੀਂ ਹੋਈ ਅਪਰੂਵਲ ਔਰ ਉਹ 15 ਤਰੀਕ ਨੂੰ ਹੀ ਵਾਪਸ ਚਲੇ ਗਏ ਪਿਛਲੇ ਸਾਲ, ਪਰ ਇਹ ਵਾਪਸ ਕਿਉਂ ਨਹੀਂ ਗਿਆ? ਪਹਿਲੀ ਗੱਲ ਤਾਂ ਇਹ, ਇਹਦੇ ਉੱਤੇ ਸਿੱਧਾ ਨਿਸ਼ਾਨਾ। ਜੇ ਇਹ ਨਹੀਂ ਵਾਪਸ ਜਾਊਗਾ, ਪ੍ਰਸ਼ਾਸਨ ਇਹਨੂੰ ਵਾਪਸ ਨਹੀਂ ਭੇਜੂਗਾ, ਤਾਂ ਅਸੀਂ ਕੋਰਟ ਦਾ ਵੀ ਰੁਖ ਕਰਾਂਗੇ, ਯੂਨੀਅਨ ਚੁੱਪ ਨਹੀਂ ਬੈਠੇਗੀ। ਦੂਸਰੀ ਗੱਲ, ਅੱਡਿਆਂ ਦੇ ਵਿੱਚ ਘਪਲੇ, ਕੋਈ ਵੀ ਵੱਡਾ ਮਸਲਾ ਹੋ ਜੇ ਉਸ ਨੂੰ ਦੱਬਣ ਦੀ ਕੋਸ਼ਿਸ਼ ਕਰਦੇ ਨੇ, ਹਰੇਕ ਚੀਜ਼ ਦੇ ਉੱਤੇ ਪਾਣੀ ਪਾਉਣ ਦੀ, ਮਿੱਟੀ ਪਾਉਣ ਦੀ ਕੋਸ਼ਿਸ਼ ਕਰਦੇ ਨੇ। ਯੂਨੀਅਨ 7 ਮਹੀਨੇ ਤੋਂ ਜਿੱਤ ਕੇ ਹੋਏ ਆਈ ਹੈ, ਬੜੇ ਪਿਆਰ ਦੇ ਨਾਲ ਅਸੀਂ ਡੀਲ ਕਰਨ ਦੀ ਕੋਸ਼ਿਸ਼ ਕੀਤੀ, ਇਹਨਾਂ ਦਾ ਮਾਣ ਸਨਮਾਨ ਕੀਤਾ, ਇਹਨਾਂ ਨਾਲ ਬੈਠਕਾਂ ਕੀਤੀਆਂ, ਪਰ ਇਹ ਕਿਸੇ ਗੱਲ ਤੇ ਨਹੀਂ ਆਏ। ਮਜਬੂਰਨ ਜਿਹੜਾ ਹੈਗਾ ਯੂਨੀਅਨ ਨੂੰ ਵਰਕਰਾਂ ਦੇ ਮੁੱਦਿਆਂ ਵਾਸਤੇ ਔਰ ਆਪਣੀ ਇੱਜ਼ਤ ਔਰ ਕਰਮਚਾਰੀਆਂ ਦੀ ਇੱਜ਼ਤ ਬਣਾਉਣ ਵਾਸਤੇ ਤੇ CTU ਦੀ ਖੁਸ਼ਹਾਲੀ ਲਈ ਸੰਘਰਸ਼ ਦਾ ਰਾਹ ਅਖਤਿਆਰ ਕਰਨਾ ਪਿਆ।
ਆ ਤੁਸੀਂ ਜਿਵੇਂ ਜ਼ਿਕਰ ਕੀਤਾ ਘਪਲੇ, ਕਿਹੜੇ ਐਸੇ ਘਪਲੇ ਜੋ ਤੁਸੀਂ ਜ਼ਿਕਰ ਕੀਤਾ, ਬੈਨਰ ਦੇ ਵਿੱਚ ਵੀ ਲਿਖਿਆ ਹੋਇਆ ਮੈਂ ਪੜ੍ਹਿਆ ਸੀਗਾ, ਕਿਸ ਤਰ੍ਹਾਂ ਦੇ ਘਪਲੇ ਹੋ ਰਹੇ ਨੇ ਯੂਨੀਅਨ ਦੇ ਵਿੱਚ?
ਪਹਿਲਾਂ 43 ਦੇ ਵਿੱਚ ਬੂਮ ਬੈਰ ਘਪਲਾ ਹੋਇਆ, ਉਸ ਬੰਦੇ ਨੂੰ ਉੱਥੋਂ ਹਟਾ ਦਿੱਤਾ ਗਿਆ। ਉਹ ਬੰਦਾ ਐਜ ਏ ਟੈਕਨੀਕਲ ਕਿਸੇ ਠੇਕੇਦਾਰ ਕੋਲੇ ਕੰਮ ਕਰਦਾ ਸੀ। ਉਹਦਾ ਘਪਲਾ ਕਰਨ ਦਾ ਇਨਾਮ ਇਹ ਦਿੱਤਾ ਗਿਆ ਕਿ ਉਹਨੂੰ 17 ਦੇ ਵਿੱਚ ਇੱਥੇ ਕੈਸ਼ ਡਿਊਟੀ ਦੇ ਵਿੱਚ ਐਜ ਏ ਡਾਟਾ ਐਂਟਰੀ ਭਰਤੀ ਕੀਤਾ ਜਾਂ ਸਿਕਿਉਰਿਟੀ ਗਾਰਡ ਭਰਤੀ ਕੀਤਾ ਕੈਸ਼ ਦਾ। ਇੱਥੇ ਫਿਰ ਉਹ ਬੰਦਾ ਕਈ ਲੱਖ ਰੁਪਏ ਦਾ ਘਪਲਾ ਕਰਕੇ ਚਲਾ ਗਿਆ, 50 ਲੱਖ ਤੋਂ ਪਲੱਸ। ਉਹਦੀ ਵੀ ਬਲੀ ਹੋਈ। ਉਹ ਬੰਦਾ ਚੁੱਪਚਾਪ ਚਲਿਆ ਗਿਆ, ਖਿਸਕ ਗਿਆ, ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ। ਤੇ ਸਾਡਾ ਜਿਹੜਾ ਵਿਚਾਰਾ ਇੱਕ ਕਰੈਕਟਰ ਸੀ ਸੀਨੀਅਰ, ਹੁਣ ਉਹਨੇ ਇੰਸਪੈਕਟਰ ਬਣਨਾ ਸੀਗਾ, ਅੱਜ ਉਹ ਬੰਦਾ ਉਸ ਬੰਦੇ ਦੀ ਜਿਹੜਾ ਰਾਹੁਲ ਸੀ ਉਹਦੀ ਵਜ੍ਹਾ ਨਾਲ ਉਹ ਬੰਦਾ ਇੰਸਪੈਕਟਰ ਬਣਨ ਤੋਂ ਰਹਿ ਗਿਆ। ਹੁਣ ਉਹਨੂੰ ਕੱਲ੍ਹ ਡਾਇਰੈਕਟਰ ਸਾਹਿਬ ਨੇ ਬਹਾਲ ਕੀਤਾ, ਡਾਇਰੈਕਟਰ ਸਾਹਿਬ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ, ਅੱਜ ਡੀਪੀਸੀ ਕੀਤੀ ਉਹਦੇ ਵਾਸਤੇ ਵੀ ਧੰਨਵਾਦ ਕਰਦੇ ਹਾਂ। ਪਰ ਜਦ ਅਸੀਂ ਕਹਿ ਰਹੇ ਸੀ ਨਾ, ਉਦੋਂ ਨਹੀਂ ਸਾਡੀ ਗੱਲ ਮੰਨੀ ਗਈ। ਡਾਇਰੈਕਟਰ ਸਾਹਿਬ ਬਹੁਤ ਵਧੀਆ ਬੰਦੇ ਨੇ ਔਰ ਬਹੁਤ ਵਧੀਆ ਕੰਮ ਕਰਨਾ ਚਾਹੁੰਦੇ ਨੇ, ਪਰ ਇਹ ਬੰਦਾ ਹਰੇਕ ਗੱਲ ਦੇ ਵਿੱਚ ਇਹ ਤੇ ਇਹਦੀ ਟ੍ਰੈਫਿਕ ਬ੍ਰਾਂਚ ਡਿੱਕਾ ਬਣਦੇ ਨੇ, ਵਰਕਰਾਂ ਦਾ ਕੋਈ ਵੀ ਕੰਮ ਨਹੀਂ ਕਰਨ ਦਿੰਦੇ। ਦੋ ਘਪਲੇ ਤਾਂ ਇਹ ਹੋ ਗਏ, ਉੱਥੇ ਸ਼ਰਾਬ ਵਿਕੀ ਟੰਗ ਤਾਂ ਐਸਐਸ ਗਲਤੀ ਇਹਦੀ। ਉਸ ਤੋਂ ਬਾਅਦ ਬਾਦਲਾਂ ਦੀਆਂ ਬੱਸਾਂ ਚੱਲ ਰਹੀਆਂ ਨੇ, 12299 ਸਿਵਲ ਰਿਟ ਪਟੀਸ਼ਨ 2008 CTU worker union ਲਗਾਤਾਰ 2008 ਤੋਂ ਲੈ ਕੇ 25 ਤੱਕ ਦੇਖੋ ਕਿੰਨੇ ਸਾਲ ਹੋ ਗਏ। 15 ਸਾਲਾਂ ਤੋਂ ਚੀਫ ਜਸਟਿਸ ਪੰਜਾਬ ਤੇ ਹਰਿਆਣਾ ਹਾਈ ਕੋਰਟ ਮਾਨਯੋਗ ਕੋਰਟ ਦੇ ਵਿੱਚ ਅਸੀਂ ਕੇਸ ਲੜ ਰਹੇ ਹਾਂ, ਪਰ ਉਹਨਾਂ ਪਰਮਿਟਾਂ ਦੇ ਟਾਈਮ ਨਿਕਲ ਚੁੱਕੇ ਨੇ 2023 ਜਾਂ 24 ਦੇ ਵਿੱਚ, ਪਰ ਅੱਜ ਵੀ ਉਹ ਬੱਸਾਂ ਚੱਲ ਰਹੀਆਂ ਨੇ। ਕਿਉਂ ਚੱਲ ਰਹੀਆਂ ਨੇ? ਉਹਨਾਂ ਨੂੰ ਚੈੱਕ ਕੌਣ ਕਰੂਗਾ? ਜੇ ਅਸੀਂ ਕਿਲੋਮੀਟਰ ਸਕੀਮ ਦੀਆਂ ਬੱਸਾਂ ਰੋਕਣ ਦੀ ਕੋਸ਼ਿਸ਼ ਕੀਤੀ ਪੰਜਾਬ ਦੀਆਂ, ਤਾਂ ਸਾਡੇ ਇੱਕ ਅਫਸਰ ਨੇ MVI ਨੂੰ ਸਾਡੇ ਸਾਹਮਣੇ ਬੁਲਾ ਕੇ ਕਿਹਾ ਕਿ ਜੇ ਤੂੰ ਇਹਨਾਂ ਦੇ ਕਹੇ ਤੇ ਗੱਡੀ ਬਾਉਂਡ ਕਰੇਗਾ, ਇਲੀਗਲ ਗੱਡੀਆਂ ਨੂੰ ਚੱਲਦੀਆਂ ਨੂੰ ਰੋਕੇਗਾ, ਤਾਂ ਮੈਂ ਤੈਨੂੰ ਸਸਪੈਂਡ ਕਰ ਦੂੰਗਾ। ਦੱਸੋ ਵੀ ਜੇ ਯੂਨੀਅਨ ਗਲਤ ਕੰਮ ਤੇ ਵਾਸਤੇ ਨੱਥ ਨਹੀਂ ਪਾਊਗੀ, ਮੁਰਦਾਬਾਦ ਨਹੀਂ ਕਰੂਗੀ, ਜਾਂ ਕੋਈ ਅਸੀਂ ਉਹਦੇ ਤੇ ਗੌਰ ਨਹੀਂ ਕਰਾਂਗੇ, ਨਜ਼ਰਸਾਨੀ ਨਹੀਂ ਕਰਾਂਗੇ, ਔਰ ਅਫਸਰ ਸਾਡਾ ਸਾਥ ਨਹੀਂ ਦੇਣਗੇ, ਤਾਂ ਯੂਨੀਅਨ ਕੋਲੇ ਰਸਤਾ ਕੀ ਹੈ? ਫਿਰ ਯੂਨੀਅਨ ਕੋਲੇ ਰਸਤਾ ਆਹੀ ਹੈ, ਇਹਨਾਂ ਦਾ ਪਿੱਟ ਸਿਆਪਾ ਕਰਾਂਗੇ, ਇਹਨਾਂ ਨੂੰ ਇੱਥੋਂ ਭਜਾਵਾਂਗੇ ਤੇ CTU ਨੂੰ ਖੁਸ਼ਹਾਲੀ ਵੱਲ ਲੈ ਕੇ ਜਾਵਾਂਗੇ।
ਤੁਹਾਡੇ GM ਦਾ ਨਾਮ ਕੀ ਜਿਹਦੇ ਖਿਲਾਫ ਤੁਸੀਂ ਅੱਜ ਧਰਨਾ ਪ੍ਰਦਰਸ਼ਨ ਕਰ ਰਹੇ ਹੋ?
GM Satinder Dahiya, GM traffic, ਅਸੀਂ ਉਹਨੂੰ GM ਮੰਨਦੇ, ਅਸੀਂ ਉਹਦਾ ਆਦੇਸ਼ ਮੰਨਣ ਤੋਂ ਇਨਕਾਰੀ ਹਾਂ, ਕੈਮਰੇ ਦੇ ਸਾਹਮਣੇ ਕਹਿ ਰਹੇ ਹਾਂ, ਅਸੀਂ ਉਹਦਾ ਕੋਈ ਆਦੇਸ਼ ਨਹੀਂ ਮੰਨਣਾ। ਔਰ ਜਦ ਵੀ ਉਹ ਆ ਕੇ ਬੈਠੂਗਾ ਦਫ਼ਤਰ ਦੇ ਵਿੱਚ, ਉਸ ਬੰਦੇ ਨੂੰ ਅਸੀਂ ਇੱਥੋਂ ਭਜਾਵਾਂਗੇ, ਉਹਦਾ ਕੁੰਡਾ ਬੰਦ ਕਰਾਂਗੇ। ਜਦ ਤੱਕ ਉਹ ਇੱਥੋਂ ਨਹੀਂ ਭੱਜਦਾ, ਉਹਨੂੰ ਅਸੀਂ ਇੱਥੇ ਰਹਿਣ ਨਹੀਂ ਦੇਣਾ। ਉਹ GM ਹੈ ਹੀ ਨਹੀਂ। ਜੇ ਉਹ GM duty ਦੇ ਵਿੱਚ ਉਹ ਲੱਗ ਸਕਦਾ ਜਿਹਦਾ 5 ਸਾਲ ਦਾ ਕਾਰਜਕਾਲ ਆਪਦੇ ਪਿੱਤਰੀ ਰਾਜ ਦੇ ਵਿੱਚ ਹੋਵੇਗਾ, ਪੰਜਾਬ ਜਾਂ ਹਰਿਆਣਾ ਦੇ ਵਿੱਚ ਜਿਹਨੇ 5 ਸਾਲ ਪੂਰੇ ਇਹੋ ਜਿਹੇ GM ਕੀਤੇ ਹੋਣਗੇ। ਪਰ ਇਹ ਬੰਦੇ ਨੇ ਇੱਕ ਦਿਨ ਜੁਆਇਨ ਕੀਤਾ, ਦੂਜੇ ਦਿਨ ਵਾਪਸ ਆ ਗਿਆ। ਅਫਸਰਾਂ ਦੀ ਮਿਹਰਬਾਨੀ ਹੈ, ਬਾਕੀ ਚੜਾਵਾ ਚਾਰੇ ਪਾਸਿਓਂ ਚੜ ਰਿਹਾ, ਅੱਗੇ ਵੀ ਚੜਾ ਰਹੇ ਨੇ, ਇਸੇ ਕਰਕੇ ਸਾਰਾ ਕੁਝ ਹੋ ਰਿਹਾ, ਹੋਰ ਕੁਝ ਨਹੀਂ। ਪਰ ਅਸੀਂ ਬਹੁਤ ਪਿਆਰ ਦੇ ਨਾਲ ਗੱਲ ਕਰਕੇ ਦੇਖ ਲਈ, ਹੁਣ ਇਹ ਕੰਮ ਚੱਲਣਾ ਨਹੀਂ। ਹੁਣ ਅਸੀਂ ਇਸ ਸੰਘਰਸ਼ ਦੇ ਰਾਹ ਪੈ ਗਏ ਹਾਂ। ਸਾਡਾ ਮੁੱਦਾ ਇੱਕ ਵੀ ਹੱਲ ਨਾ ਹੋਵੇ, ਪਰ ਅਸੀਂ ਇਹਨੂੰ ਭਜਾ ਕੇ ਛੱਡਾਂਗੇ, ਭਜਾ ਕੇ ਛੱਡਾਂਗੇ।
ਤੁਸੀਂ ਆਪਣੇ ਜਿਹੜੇ ਹੁਣ ਤੱਕ ਦੀਆਂ ਮੰਗਾਂ ਨੇ, ਜੋ ਗੱਲਾਂ ਨੇ, ਕਿਸੇ ਅਫਸਰ ਕੋਲ ਰੱਖੀਆਂ, ਕਿਸੇ ਨਾਲ ਗੱਲਬਾਤ ਕੀਤੀ?
GM traffic, ਦੂਸਰੇ GM ਸਾਹਿਬ, ਡਾਇਰੈਕਟਰ ਸਾਹਿਬ, ਟਰਾਂਸਪੋਰਟ ਸੈਕਟਰੀ ਸਾਹਿਬ, ਸਭ ਕੋਲੇ ਸਾਡੇ ਡਿਮਾਂਡ ਚਾਰਟਰ ਗਏ ਹੋਏ ਨੇ। ਦਸੰਬਰ 2024 ਤੋਂ ਅਸੀਂ ਡਿਮਾਂਡ ਚਾਰਟਰ ਦੇ ਉੱਤੇ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। CTU ਇੱਕੋ ਇੱਕ ਅਜਿਹੀ ਸੰਸਥਾ ਹੈ, ਤੁਹਾਨੂੰ ਸੁਣ ਕੇ ਹੈਰਾਨੀ ਹੋਊਗੀ ਕਿ ਜਿੱਥੇ 8 ਘੰਟੇ ਡਿਊਟੀ ਪੂਰੀ ਨਹੀਂ ਕੀਤੀ ਜਾ ਸਕਦੀ, ਇੱਥੇ ਡਿਊਟੀ ਪੂਰੀ ਨਹੀਂ ਹੁੰਦੀ, ਵਰਕਰ ਡਿਊਟੀ ਤੇ ਆ ਜਾਂਦਾ, ਉਹ ਤੋਂ 6 ਘੰਟੇ ਡਿਊਟੀ ਲੈ ਲੈਂਦੇ ਨੇ, ਫਿਰ ਅਗਲੇ ਦਿਨ ਉਹਦੀ 2 ਘੰਟੇ, ਜੇ ਅਗਲੇ ਦਿਨ 10 ਘੰਟੇ ਡਿਊਟੀ ਕਰਦਾ ਉਹਦੇ ਵਿੱਚੋਂ 2 ਘੰਟੇ ਕੱਟ ਲਈ ਜਾਂਦੀ ਹੈ। ਮਤਲਬ ਕਿ ਅੱਜ ਦੀ ਡਿਊਟੀ ਅਗਲੇ ਦਿਨ ਦੇ ਵਿੱਚ ਕਾਊਂਟ ਹੁੰਦੀ ਹੈ। ਸਾਡੀ ਡਿਊਟੀ ਇੱਥੋਂ ਸ਼ੁਰੂ ਹੁੰਦੀ ਹੈ ਬੱਸ ਸਟੈਂਡਾਂ ਤੋਂ, ਵਰਕਸ਼ਾਪ ਤੋਂ ਅਸੀਂ ਗੱਡੀ ਤਿਆਰ ਕਰਦੇ ਹਾਂ, ਇੱਥੇ ਲੈ ਕੇ ਆਉਂਦੇ ਹਾਂ। ਜੇ ਰਸਤੇ ਦੇ ਵਿੱਚ ਕੋਈ ਐਕਸੀਡੈਂਟ ਹੋ ਜੇ ਜਾਂ ਜਿਹੜਾ ਉਹਦਾ ਡੀਜ਼ਲ ਲੱਗ ਰਿਹਾ, ਉਹਦਾ ਡੀਜ਼ਲ ਦੇ ਕਿਲੋਮੀਟਰ ਦੇ ਮਤਲਬ ਡੀਜ਼ਲ ਦੇ ਰਹੇ ਨੇ ਉਸ ਕਿਲੋਮੀਟਰ ਦਾ, ਜਿਹੜਾ 18 ਕਿਲੋਮੀਟਰ ਵਰਕਸ਼ਾਪ ਤੋਂ ਬੱਸ ਅੱਡਿਆਂ ਦੇ ਨੇ, ਪਰ ਟਾਈਮ ਨਹੀਂ ਦਿੱਤਾ ਜਾ ਰਿਹਾ, ਜਿਹਦੇ ਕਰਕੇ ਵਰਕਰ ਬਹੁਤ ਸਟ੍ਰੈਸ ਦੇ ਵਿੱਚ ਨੇ, ਬਹੁਤ ਜ਼ਿਆਦਾ ਐਕਸੀਡੈਂਟ ਹੋ ਜਾਂਦੇ ਨੇ ਔਰ ਉਸ ਤੋਂ ਬਾਅਦ ਉਹਨਾਂ ਨੂੰ ਸਜ਼ਾਵਾਂ ਮਿਲਦੀਆਂ ਨੇ। ਸੋ ਮਤਲਬ ਇਹ ਹੈ ਕਹਿਣ ਦਾ ਕਿ ਜਿਹੜੀਆਂ ਹੱਕੀ ਮੰਗਾਂ ਨੇ ਉਹ ਤਾਂ ਬਹੁਤ ਦੂਰ ਦੀ ਗੱਲ ਹੈ, ਅਜੇ ਤਾਂ ਇੱਜ਼ਤ ਬਹਾਲ ਕਰਾਉਣ ਦੀ ਲੜਾਈ ਹੈ। ਹੱਕੀ ਮੰਗਾਂ ਤਾਂ ਇਹਨਾਂ ਨੇ ਕਰਨੀਆਂ ਨੇ, ਅਸੀਂ ਕਰਾਵਾਂਗੇ ਪੂਰੀਆਂ, ਸਾਨੂੰ ਪਤਾ ਵੀ ਕਿਵੇਂ ਕਰਾਉਣੀਆਂ ਆਉਂਦੀਆਂ ਨੇ।
ਤੁਸੀਂ ਲਗਾਤਾਰ ਦਸੰਬਰ ਤੋਂ ਸੰਘਰਸ਼ ਕਰ ਰਹੇ ਹੋ, ਜਿਵੇਂ ਤੁਸੀਂ ਕਿਹਾ ਕਿ ਅਸੀਂ ਮੰਗਾਂ ਲਈ ਕੋਈ ਗੱਲ ਨਹੀਂ, ਮੈਂ ਪੁੱਛਦਾ ਕੀ ਲੱਗਦਾ ਤੁਹਾਨੂੰ ਹੁਣ ਤੱਕ ਜਿਹੜਾ ਤੁਹਾਡਾ ਸੰਘਰਸ਼ ਹੈ ਉਹ ਮੁਕੰਮਲ ਨਹੀਂ ਹੋਇਆ, ਉਹਦੇ ਵਿੱਚ ਕੌਣ-ਕੌਣ ਸ਼ਾਮਲ ਹੋ ਸਕਦੇ ਨੇ ਜਿਹਨਾਂ ਕਰਕੇ ਉਹ ਬੰਦਾ ਹਜੇ ਵੀ ਜੋ ਤੁਹਾਡੇ GM ਨੇ ਉਹ ਬੈਠੇ ਨੇ?
ਸਾਡੀਆਂ ਡਿਮਾਂਡਾਂ ਜਿਹੜੀਆਂ ਮੇਨ ਨੇ ਉਹਨਾਂ ਦੇ ਉੱਪਰ ਅਸੀਂ ਡਾਇਰੈਕਟਰ ਸਾਹਿਬ ਦੇ ਨਾਲ ਬਹੁਤ ਵਾਰੀ ਮੀਟਿੰਗ ਕੀਤੀ ਹੈ। ਡਾਇਰੈਕਟਰ ਸਾਹਿਬ ਨੇ ਸਾਨੂੰ ਆਸ਼ਵਾਸਨ ਵੀ ਦਿੱਤੇ, ਸਾਡੀ ਗੇਟ ਮੀਟਿੰਗ ਦੇ ਵਿੱਚ ਵੀ ਆ ਕੇ ਗਏ। 28 ਮੇਰਾ ਖਿਆਲ ਹੈ ਸ਼ਾਇਦ ਅਪ੍ਰੈਲ ਨੂੰ ਆਏ ਸੀ, 28 ਅਪ੍ਰੈਲ ਨੂੰ, 28 ਅਪ੍ਰੈਲ ਨੂੰ ਸਾਡੇ ਕੋਲੇ ਆ ਗਈ ਸੀ। ਸਵਾ ਮਹੀਨਾ ਬੀਤਣ ਦੇ ਬਾਅਦ ਉਹਨਾਂ ਨੇ ਕਿਹਾ ਸੀ ਵੀ ਗਰਭ ਦੇ ਵਿੱਚ ਕੁਝ ਚੀਜ਼ਾਂ ਨੇ, ਉਹਨਾਂ ਨੂੰ ਅਸੀਂ ਕੱਢਾਂਗੇ। ਮੇਰੇ ਗੱਲਾਂ ਪਹਿਲਾਂ ਸਮਝ ਦੇ ਵਿੱਚ ਨਹੀਂ ਆਈਆਂ, ਮੇਰੇ ਹੁਣ ਗੱਲਾਂ ਇਹ ਸਮਝ ਦੇ ਵਿੱਚ ਆ ਗਈਆਂ। ਤੁਹਾਡੇ ਮੁੱਦੇ ਮੈਂ ਇਹਨਾਂ ਨੂੰ ਹੱਲ ਕਰੂੰਗਾ, ਪੋਜ਼ਿਟਿਵ ਨਿਕਲੂਗਾ। ਤੇ ਜਦ GM ਕੋਲੇ ਜਾਂਦੇ ਆ, GM ਕਹਿੰਦਾ ਕੜਾਹੀ ਰੱਖੀ ਹੋਈ ਹੈ, ਆਪਨੇ ਹਲਵਾ ਖਾਣਾ ਕਿ ਆਪਨੇ ਬਰਫੀ ਖਾਣੀ ਹੈ? ਹਮ ਸੋਚ ਰਹੇ ਵੀ ਠੀਕ ਹੈ ਯਾਰ ਬਰਫੀ ਉਹ ਖਾ ਲਾਂਗੇ 10 ਦਿਨ ਹੋਰ। ਕਰਦੇ ਕਰਦੇ 7 ਮਹੀਨੇ ਨਿਕਲ ਗਏ। ਜਿੱਦੇ ਸ਼ਰਾਬ ਦਾ ਕਾਂਡ ਹੋਇਆ, ਜਿਹਦੀ ਬਲੀ ਇਹਨਾਂ ਨੇ SS ਦੀ ਲਈ ਹੈ, ਇੱਕ ਸ਼ਰੀਫ SS ਦੀ ਜੰਗ ਸਿੰਘ ਦੀ ਸਾਡੇ ਸਾਥੀ ਦੀ ਇੰਸਪੈਕਟਰ ਦੀ ਬਲੀ ਲਈ ਹੈ, ਉਸ ਦਿਨ ਅਸੀਂ ਇਹਨੂੰ ਇਸੇ ਕਰਕੇ ਮਿਲਣ ਵਾਸਤੇ ਗਏ ਸੀ। ਜਿੱਦੇ ਹੁੰਦਾ ਕੋਈ ਪੰਗਾ ਉਹਦੇ ਤਾਂ ਇਹ ਸ਼ਨੀਵਾਰ ਨੂੰ ਵੀ ਆਉਂਦਾ, ਬਾਕੀ ਦਿਨ ਇਹ 11:30 ਵਜੇ ਤੋਂ ਪਹਿਲਾਂ ਨਹੀਂ ਆਉਂਦਾ। ਜਦ ਅਸੀਂ ਗਏ ਸਾਡੇ ਨਾਲ ਬਦਤਮੀਜ਼ੀ ਤੇ ਉਤਰਿਆ, ਅਸੀਂ ਇਹਦੀ ਉੱਥੇ ਹੀ ਮੁਰਦਾਬਾਦ ਕੀਤੀ ਔਰ ਅਸੀਂ ਪ੍ਰੋਗਰਾਮ ਰੱਖਿਆ। ਫਿਰ 19 ਤਰੀਕ ਨੂੰ ਇਹਦੀ ਮੁਰਦਾਬਾਦ ਕੀਤੀ। 19 ਤਰੀਕ ਤੋਂ 15 ਦਿਨਾਂ ਦਾ ਅਸੀਂ ਨੋਟਿਸ ਦੇ ਕੇ ਅੱਜ ਮੁਰਦਾਬਾਦ ਕਰ ਰਹੇ ਹਾਂ। ਨੋਟਿਸ ਸਾਡੇ ਸਾਰੇ ਦਿੱਤੇ ਹੋਏ ਨੇ, 43 ਦਾ ਵੀ ਦਿੱਤਾ ਹੈ, ਅੱਡਾ ਬੰਦ ਕਰਨ ਦਾ ਵੀ ਦਿੱਤਾ ਹੈ। ਜੇ ਸਾਨੂੰ ਮੀਟਿੰਗ ਨਾ ਮਿਲੀ, ਸਾਡੇ ਮੁੱਦੇ ਹੱਲ ਨਾ ਹੋਏ ਔਰ GM ਇੱਥੋਂ ਨਾ ਭਜਾਇਆ ਇਹਨਾਂ ਨੇ ਸਿੰਦਰ ਦਈਆ, ਤਾਂ ਅਸੀਂ ਕਿਸੇ ਵੀ ਟਾਈਮ ਅੱਡਾ ਵੀ ਬੰਦ ਕਰ ਸਕਦੇ ਹਾਂ।
ਤੁਹਾਡਾ ਅਗਲਾ ਜੋ ਕਦਮ ਰਹੇਗਾ ਉਹ ਬੱਸ ਸਟੈਂਡ ਬੰਦ ਕਰਨ ਦਾ ਰਹੇਗਾ ਅਗਰ ਤੁਹਾਡੀ ਸੁਣਵਾਈ ਨਹੀਂ ਹੁੰਦੀ?
ਜੇ ਸੁਣਵਾਈ ਨਹੀਂ ਹੁੰਦੀ ਤਾਂ ਸੰਘਰਸ਼ ਤਿੱਖਾ ਹੋਊਗਾ, ਅੱਡੇ ਬੰਦ ਤੱਕ ਵੀ ਜਾ ਸਕਦੇ ਹਾਂ, ਹੜਤਾਲਾਂ ਤੱਕ ਵੀ ਜਾ ਸਕਦੇ ਹਾਂ, ਭੁੱਖ ਹੜਤਾਲ ਤੇ ਵੀ ਬੈਠ ਸਕਦੇ ਹਾਂ। ਕੋਈ ਵੀ ਕਦਮ ਹੈ ਫਿਰ ਸਾਡੇ ਵਾਸਤੇ, ਸਾਡੀ ਇੱਜ਼ਤ ਤੋਂ ਇਲਾਵਾ ਤੇ ਸਾਡੀ ਮਾਂ CTU ਤੋਂ ਵੱਡਾ ਸਾਡੇ ਵਾਸਤੇ ਕੋਈ ਵੀ ਨਹੀਂ। ਸਾਡੀ ਜਾਨ ਦੀ ਕੀਮਤ ਵੀ ਕੁਛ ਨਹੀਂ, ਅਸੀਂ ਮਰਨ ਵਰਤ ਤੇ ਵੀ ਬੈਠ ਸਕਦੇ ਹਾਂ, ਬਾਕੀ ਛੱਡੋ ਤੁਸੀਂ।
ਸੋ ਬਿਲਕੁਲ ਜਿਵੇਂ ਤੁਸੀਂ ਵੇਖਿਆ, ਇਹਨਾਂ ਨੇ ਕਿਹਾ ਕਿ ਅਗਰ ਸਾਡੀ ਇੱਜ਼ਤਾਂ ਦੇ ਸਨਮਾਨ ਦੇ ਨਾਲ ਖਿਲਵਾੜ ਹੁੰਦਾ ਰਹੇਗਾ ਤੇ ਸਾਡੀ ਸੁਣਵਾਈ ਚੰਡੀਗੜ੍ਹ ਟਰਾਂਸਪੋਰਟ ਯੂਨੀਅਨ ਦੀ ਵਰਕਰਾਂ ਦੀ ਸੁਣਵਾਈ ਨਹੀਂ ਹੋਵੇਗੀ ਤਾਂ ਇਹ ਹੋਰ ਕਦਮ ਤਿੱਖਾ ਹੋਵੇਗਾ ਤੇ ਬੱਸ ਸਟੈਂਡ ਨੂੰ ਬੰਦ ਕਰਨ ਦਾ ਵੀ ਕਦਮ ਚੁੱਕਿਆ ਜਾ ਸਕਦਾ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ ਦੇ ਨਾਲ ਪ੍ਰਿੰਸ ਗਰਗ ਦੀ ਰਿਪੋਰਟ। ਧੰਨਵਾਦ।